ਕਿ ਕਿਸ ਨੂੰ ਦੁੱਖ ਸੁਣਾਈਏ, ਕਿਸ ਨੂੰ ਆਪਣੀ ਤਕਲੀਫ ਦੱਸੀਏ, ਕਿਹਨੂੰ Phone ਕਰੀਏ, ਕਿਹਨੂੰ WhatsApp ਕਰੀਏ, ਕਿਸ ਨੂੰ ਕਰੀਏ ਫੈਕਸ। ਦੋਸਤੋ, ਹਾਲਾਤ ਇਹ ਨੇ ਕਿ ਲੁਟੇਰੇ ਚੋਰ ਘੇਰ ਘੇਰ ਕੇ, ਲੁਟੇਰੇ ਚੋਰ ਹੁਣ ਘੇਰ ਘੇਰ ਕੇ ਇਕੱਠਾ ਕਰਨ ਲੱਗੇ ਨੇ ਗੁੰਡਾ Tax ਦੋਸਤੋ, ਇਕੱਠਾ ਕਰਨ ਲੱਗੇ ਨੇ ਗੁੰਡਾ Tax ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਖਬਰ ਵੱਲ ਵੱਧਦੇ ਹਾਂ। ਰੋਜ਼ਾਨਾ ਹੀ ਖਬਰਾਂ ਬਣਾਉਣੀਆਂ ਪੈਂਦੀਆਂ, ਲੋਕਾਂ ਦਾ ਟੁੱਟਦਾ ਜਾ ਰਿਹਾ ਸਬਰ, ਲੁੱਟਾਂ ਖੋਹਾਂ ਦੀ ਰੋਜ਼ਾਨਾ ਬਣਦੀ ਹੈ ਖਬਰ। ਪਰ ਉਸ ਤੋਂ ਪਹਿਲਾਂ ਇਹ ਵੀ ਦੱਸ ਦਵਾਂ ਕਿ ਠੰਡ ਬਹੁਤ ਹੈ, ਆ ਇੰਨਾ ਆਪਣੇ ਆਪ ਨੂੰ ਸ਼ਾਮ ਤੋਂ ਬਾਅਦ ਢੱਕਣਾ ਪੈਂਦਾ, ਨਹੀਂ ਤਾਂ ਸਿਰ ਦੇ ਅੰਦਰ ਜਿਹੜੀ ਹੈ ਉਹ ਠੰਡ ਵੜ ਜਾਂਦੀ ਹੈ। ਪਰ ਇੱਕ ਗੱਲ ਹੁਣ ਲੋਕਾਂ ਨੂੰ ਪਰੇਸ਼ਾਨ ਕਰਨ ਲੱਗੀ ਹੈ, ਉਹ ਗੱਲ ਇਹ ਹੈ ਕਿ ਜਿਹੜੇ ਲੁਟੇਰੇ ਆ, ਚੋਰ ਆ, ਇਹ ਸ਼ਰੇਆਮ ਲੁੱਟਾਂ ਖੋਹਾਂ ਕਰ ਰਹੇ ਆ ਤੇ ਆਮ ਲੋਕ ਤਰਾਹ ਤਰਾਹ ਕਰ ਰਹੇ ਆ। ਗੁੰਡਾ Tax ਸ਼ਰੇਆਮ, Tax ਕੀ ਹੁੰਦਾ ਜੀ, ਸਰਕਾਰਾਂ ਲੈਂਦੀ ਆ, ਪਰ ਇਹ ਲੁਟੇਰੇ ਜਿਹੜੇ ਆ ਇਹ ਸ਼ਰੇਆਮ ਹਥਿਆਰ ਦਿਖਾ ਕੇ, ਤੇਜ਼ ਧਾਰ ਹਥਿਆਰ ਦਿਖਾ ਕੇ ਲੋਕਾਂ ਨੂੰ, ਹੁਣ ਬੱਚਿਆਂ ਨੂੰ ਵੀ ਲੁੱਟਦੇ ਜਿਹੜੇ ਆ, ਉਹ ਮਾਮਲਾ ਦਰਜ ਹੋਇਆ। ਦੱਸ ਦਈਏ ਕਿ ਜਾਡਲੇ ਦੇ ਤਿੰਨ ਬੱਚੇ ਤਿੰਨ ਬੱਚੇ ਸਕੂਲ ਖਤਮ ਕਰਕੇ ਘਰ ਜਾ ਰਹੇ ਸੀ। ਜਦੋਂ ਸਾਡਾ ਜ਼ਮਾਨਾ ਸੀ ਭਾਈ, ਸਾਨੂੰ ਡਰ ਲੱਗਦਾ ਹੁੰਦਾ ਸੀ ਕਿ ਘਰ ਜਾਣਾ, ਹੋਮਵਰਕ ਕਰਨਾ, ਟਿਊਸ਼ਨ ਤੇ ਜਾਣਾ, ਉੱਥੇ ਜਾ ਕੇ ਪੜ੍ਹਾਈ ਕਰਨੀ, ਟੀਵੀ ਦੇਖਣ ਨੂੰ ਨਹੀਂ ਮਿਲਣਾ। ਅੱਜ ਕੱਲ ਬੱਚਿਆਂ ਨੂੰ ਇਹ ਡਰ ਪੈ ਰਿਹਾ ਕਿ ਸਕੂਲ ਤੋਂ ਘਰ ਜਾਣਾ ਕਿਵੇਂ ਆ, ਕਿਤੇ ਨਹਿਰ ਤੇ ਕੋਈ ਘੇਰ ਨਾ ਲਵੇ। ਸਾਥੀਓ, ਦਹਿਸ਼ਤ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਹੁਣ ਮਾਮਲਾ ਜਿਹੜਾ ਇਹ ਦੱਸ ਦਈਏ ਕਿ ਅਮਰਜੀਤ ਨਾਮਕ ਇੱਕ ਲੇਡੀ ਨੇ ਪੁਲਿਸ ਨੂੰ ਦੱਸਿਆ ਕਿ ਉਹ ਨਾਈ ਮਜਾਰੇ ਦੇ ਆ, ਉਹਨਾਂ ਦਾ ਬੇਟਾ ਆਪਣੇ ਦੋ ਸਕੂਲੀ ਮਿੱਤਰਾਂ ਦੇ ਨਾਲ ਜਦ ਜਾਡਲੇ ਤੋਂ ਉਹਨਾਂ ਦੇ ਪਿੰਡ ਵੱਲ ਨੂੰ ਆ ਰਿਹਾ ਸੀ ਤਾਂ ਜਾਡਲੇ ਨਹਿਰ ਤੇ ਉਹ ਜਿਹੜਾ ਲੜਕਾ ਉਹਦੇ ਦੋ ਸਾਥੀ ਸੀਗੇ, ਉਹ ਕਹਿੰਦੇ ਕਿ ਲੋਕੇਸ਼ਨ ਬਹੁਤ ਸੋਹਣੀ ਹੈ। ਹੁਣ ਜ਼ਾਹਿਰ ਜਿਹੀ ਗੱਲ ਗੱਲ ਹੈ ਕਿ ਅੱਜ ਕੱਲ੍ਹ ਜ਼ਮਾਨਾ ਰੀਲਾਂ ਦਾ, ਮੀਮਸ ਦਾ, ਪਰ ਚਲੋ ਸਵਾਲ ਤੇ ਇਹ ਵੀ ਹੈ ਕਿ ਬੱਚਿਆਂ ਨੂੰ Phone ਸਕੂਲੇ ਕਿਉਂ ਲੈ ਕੇ ਜਾਣ ਦਿੱਤਾ, ਪਰ ਉਹਦੇ ਨਾਲ ਦੀ ਨਾਲ ਕਿਤੇ ਇਹ ਵੀ ਉੱਤਰ ਮਿਲਦਾ ਕਿ ਯਾਰ ਹਾਲਾਤ ਅਸੁਰੱਖਿਅਤ ਜਿਹੇ ਆ, ਸੁਖਾਵਾਂ ਮਾਹੌਲ ਨਹੀਂ ਹੈ, ਲੁੱਟਾਂ ਖੋਹਾਂ ਹੁੰਦੀਆਂ, ਜਦ ਤੱਕ ਬੱਚੇ ਘਰ ਨਹੀਂ ਪਹੁੰਚਦੇ ਮਾਂ ਪਿਓ ਦਾ ਦਿਲ ਧੱਕ ਧੱਕ ਕਰਦਾ ਰਹਿੰਦਾ ਕਿਤੇ ਕੋਈ ਗੜਬੜ ਨਾ ਹੋ ਗਈ ਹੋਵੇ, ਹੋ ਸਕਦਾ ਸੇਫਟੀ ਪਰਪਸ ਲਈ ਦਿੱਤੇ ਹੋਣ। ਚਲੋ ਬੱਚੇ ਜਿਹੜੇ ਆ ਉਹ ਨਹਿਰ ਤੇ ਰੁਕ ਜਾਂਦੇ ਜਾਡਲੇ ਤੇ ਕਿ ਯਾਰ ਫੋਟੋ ਕਰਾਉਣੇ ਆ। ਠੀਕ ਹੈ, ਅੱਜ ਕੱਲ੍ਹ ਮਾਹੌਲ ਇਹ ਆ, ਆਜ਼ਾਦੀ ਵੀ ਹੈ, ਇਹ ਕਿਹੜਾ ਕਿ ਅਸੀਂ ਤਾਲਿਬਾਨ 'ਚ ਬੈਠੇ ਆ ਕਿ ਫੋਟੋ ਨਹੀਂ ਖਿਚਾ ਸਕਦੇ। ਉਹ ਫੋਟੋ ਖਿਚਾਉਣ ਲੱਗਦੇ ਆ, ਕਹਿੰਦੇ ਕਿ ਐ ਫੋਟੋ ਸੈਲਫੀ ਜਿਹੀ ਲੈਂਦੇ ਹੁੰਦੇ ਆ, ਪਿੱਛੇ ਨਕਾਬਪੋਸ਼ ਤੇਜ਼ ਧਾਰ ਹਥਿਆਰ ਲੈ ਕੇ ਤਿੰਨ ਜਿਹੜੇ ਆ ਉਹ ਲੁਟੇਰੇ ਆ ਜਾਂਦੇ ਤੇ ਉਹਨਾਂ ਦੀ ਸੈਲਫੀ 'ਚ ਆ ਜਾਂਦੇ ਆ।
ਤੇ ਉਹਨਾਂ ਨੂੰ ਕਹਿੰਦੇ ਕਿ Phone ਸਾਨੂੰ ਫੜਾ ਦਿਓ। ਹੁਣ ਬੱਚਿਆਂ ਨੇ ਤਾਂ ਆਪਣੀ ਯਾਦਗਾਰ ਫੋਟੋ ਖਿਚਾਈ ਸੀ, ਪਰ ਉਹਨਾਂ ਦੀ ਯਾਦਗਾਰ ਫੋਟੋ ਦੇ ਸਮੇਤ ਤਿੰਨੇ ਹੀ Phone ਖੋਹ ਕੇ ਲੁਟੇਰੇ ਜਿਹੜੇ ਆ ਉੱਥੋਂ ਫਰਾਰ ਹੋ ਗਏ ਤੇ ਉਹਨਾਂ ਨੂੰ ਧਮਕਾ ਕੇ ਗਏ ਆ, ਕਹਿੰਦੇ ਕਿ ਜੇ ਭਾਈ ਰੌਲਾ ਪਾਇਆ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਹੁਣ ਦੇਖੋ ਕਿ ਬੱਚੇ ਜਿਹੜੇ ਆ ਕਿੱਥੇ ਸੋਚ ਹੋਣੀ ਆ ਕਿ ਚੱਲ ਯਾਰ ਫੋਟੋ ਖਿਚਾ ਲੈਂਦੇ ਆ, ਆਪਣੇ ਦੋਸਤਾਂ ਨੂੰ ਦਿਖਾਵਾਂਗੇ, ਠੀਕ ਹੈ ਬੱਚੇ ਆ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਨੂੰ ਇਹ ਹੁੰਦਾ ਸੀਗਾ ਕਿ ਛੇਤੀ ਛੇਤੀ ਘਰ ਚੱਲੀਏ, ਫਿਰ ਯਾਰ ਟਿਊਸ਼ਨ ਜਾਣਾ ਪੈਣਾ, ਇਹ ਚਿੰਤਾ ਹੁੰਦੀ ਸੀ। ਹੁਣ ਹੁਣ ਬੱਚਿਆਂ ਨੂੰ ਚਿੰਤਾ ਇਹ ਆ ਕਿ ਸਕੂਲੋਂ ਘਰ ਕਿਵੇਂ ਆਉਣਾ। ਮੈਂ ਇਹ ਗੱਲ ਡਰਾਉਣ ਲਈ ਨਹੀਂ ਕਹਿ ਰਿਹਾ, ਸ਼ੀਸ਼ਾ ਦਿਖਾਉਣ ਲਈ ਕਹਿ ਰਿਹਾ ਸਰਕਾਰਾਂ ਨੂੰ ਕਿ ਲੋਕ ਤਾਂ ਸਰਕਾਰ ਨੂੰ Tax ਭਰੀ ਜਾਂਦੇ, ਸਰਕਾਰ ਕਹਿੰਦੀ ਅਸੀਂ ਸੁਰੱਖਿਅਤ ਮਾਹੌਲ ਦੇਵਾਂਗੇ, ਪਰ ਜਿਹੜੇ ਲੁਟੇਰੇ ਚੋਰ ਆ ਇਹ ਗੁੰਡਾ Tax ਸ਼ਰੇਆਮ ਲੈ ਰਹੇ ਆ, ਇਹਨਾਂ ਨੂੰ ਕੌਣ ਨੱਥ ਪਾਊਗਾ? ਜੇ ਸਰਕਾਰ ਕੋਲ, ਪ੍ਰਸ਼ਾਸਨ ਕੋਲ ਹਿੰਮਤ ਨਹੀਂ ਆ, ਸਾਰਾ ਦਿਨ ਆ ਜਿਹੜੇ ਵੀਆਈਪੀ ਬਣੇ ਫਿਰਦੇ ਆਪਣੇ ਆਪ ਤੇ ਆਪ ਹੀ ਵੀਆਈਪੀ ਦਾ ਟੈਗ ਲਾ ਲੈਂਦੇ ਆ, ਬਸ ਇਹਨਾਂ ਦੀ ਪੂਛ ਨਹੀਂ ਸੈੱਟ ਆਉਂਦੀ। ਇਹਨਾਂ ਨੂੰ ਚੱਕੀ ਫਿਰਦੇ ਆ, ਦੋ ਮੋਹਰੇ, ਦੋ ਪਿੱਛੇ, ਦੋ ਸੱਜੇ, ਦੋ ਖੱਬੇ, ਚਾਹੇ ਕੋਈ ਜਿੱਤਿਆ, ਚਾਹੇ ਕੋਈ ਹਾਰਿਆ, ਚਾਹੇ ਕੋਈ ਪਹਿਲਾ, ਚਾਹੇ ਕੋਈ ਗਹਿਲਾ, ਮਗਰੇ ਮਗਰ ਸਿਕਿਉਰਿਟੀ ਇਹਨਾਂ ਦੇ ਮਗਰੇ ਹੀ ਲੱਗੀ ਹੋਇਆ। ਆਮ ਜਨਤਾ ਦੇ ਲਈ ਕਿਤੇ ਵੀ ਡਿਪਲੋਇਮੈਂਟ ਜਿਹੜੀ ਆ ਉਹ ਖਾਸ ਤੌਰ ਤੇ ਨਜ਼ਰ ਨਹੀਂ ਆਉਂਦੀ। ਅੱਛਾ, ਇਹਨਾਂ ਬੱਚਿਆਂ ਨੂੰ ਡਰਾ ਜਾਂਦੇ ਆ, ਕਹਿੰਦੇ ਕਿ ਜੇ ਰੌਲਾ ਪਾਇਆ ਜਾਨੋਂ ਮਾਰ ਦਿਆਂਗੇ। ਬੱਚੇ ਵਿਚਾਰੇ ਨੰਬਰ ਨੋਟ ਕਰਨ ਨੂੰ ਵੀ ਫਿਰਦੇ ਆ, ਪਰ ਇਸ ਮੋਟਰਸਾਈਕਲ ਦੇ ਉੱਤੇ ਕਹਿੰਦੇ ਨੰਬਰ ਪਲੇਟ ਕੋਈ ਸੀਗੀ ਨਹੀਂ। ਅੱਛਾ, ਬੱਚੇ ਪਛਾਣਨ ਵੀ ਕਿੱਥੋਂ? ਹੁਣ ਮੂੰਹ ਤੇ ਨਕਾਬ ਤੇ ਨੰਬਰ ਪਲੇਟ ਕੋਈ ਹੈ ਨਹੀਂ, ਬੱਚੇ ਦੱਸਣ ਵੀ ਤਾਂ ਕੀ ਦੱਸਣ। ਸੋ ਪਹਿਲੀ ਗੱਲ ਤਾਂ ਇਹ ਕਿ ਜਿਵੇਂ ਪ੍ਰਸ਼ਾਸਨ ਨੂੰ ਅਸੀਂ ਹਮੇਸ਼ਾ ਬੇਨਤੀ ਕਰਦੇ ਹਾਂ ਕਿ ਬਿਨਾਂ ਨੰਬਰੀ ਮੋਟਰਸਾਈਕਲ ਗੱਡੀ ਜਿਹੜੀ ਹੈ ਉਹ ਫੜ ਕੇ ਇੰਪਾਊਂਡ ਕਰੋ, ਜਾਂਚ ਕਰੋ, ਪੜਤਾਲ ਕਰੋ ਕਿ ਬੰਦਾ ਕਿੱਥੋਂ ਆਇਆ, ਕਿੱਥੇ ਚੱਲਿਆ, ਕਿਉਂਕਿ ਜਦ ਵਾਰਦਾਤਾਂ ਹੁੰਦੀਆਂ ਫਿਰ ਪੁਲਿਸ ਹੀ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਭਾਈ ਅਸੀਂ ਰਿਕਵਰ ਕਰ ਲਿਆ ਇੱਕ ਮੋਟਰਸਾਈਕਲ, ਉਹ ਚੋਰੀ ਦਾ ਸੀ। ਸੋ ਜਿਹੜੇ ਬਿਨਾਂ ਨੰਬਰ ਤੋਂ ਸ਼ਹਿਰ 'ਚ ਮੋਟਰਸਾਈਕਲ ਗੱਡੀਆਂ ਘੁੰਮਦੇ ਆ, ਇਹਨਾਂ ਦੀ ਜ਼ਰੂਰ ਪੜਤਾਲ ਹੋਣੀ ਚਾਹੀਦੀ, ਜਾਂਚ ਹੋਣੀ ਚਾਹੀਦੀ, ਕਿਉਂਕਿ ਕੋਈ ਵੱਡਾ ਨੁਕਸਾਨ ਵੀ ਕਰ ਸਕਦੇ ਆ। ਇੱਕ ਹੋਰ ਜਿਹੜੀ ਗੱਲ ਹੈ ਕਿ ਜਾਡਲੇ ਦੇ ਲੋਕਾਂ ਨੇ ਇਹ ਵੀ ਗੱਲ ਆਖੀ ਹੈ, ਕਹਿੰਦੇ ਕਿ ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਭਾਈ, ਇੱਕ ਮਿੰਟ ਭਾਈ ਬਾਅਦ ਚ ਕਾਲ ਕਰਿਓ, ਕਈ ਵਾਰ ਕਾਲ ਕਰ ਚੁੱਕ ਦੱਸ ਚੁੱਕੇ ਆ ਪ੍ਰਸ਼ਾਸਨ ਨੂੰ ਕਿ ਇੱਥੇ ਲੁੱਟਾਂ ਖੋਹਾਂ ਹੁੰਦੀਆਂ ਨਹਿਰ ਦੇ। ਇੱਕ ਦਿਨ ਕਹਿੰਦੇ ਕਿ ਲੜਕੀ ਆ ਰਹੀ ਸੀ, ਮਝੂਰ ਨੂੰ ਜਾਣਾ ਸੀ ਉਹਨੇ, ਉਹਨੂੰ ਵੀ ਜਿਹੜਾ ਆ ਘੇਰ ਲਿਆ ਨਹਿਰ ਦੇ ਨਜ਼ਦੀਕ, ਉਹਦੇ ਤੋਂ ਵੀ Phone ਖੋਹ ਲਿਆ, ਨਗਦੀ ਖੋਹ ਲਈ। ਔਰ ਆਏ ਦਿਨ ਕਹਿੰਦੇ ਉੱਥੇ ਜਿਹੜਾ ਕੋਈ ਨਹਿਰ ਦੀ ਪਟੜੀ ਤੇ ਚੱਲਦਾ, ਜਾਲੇ ਦੁਆਲੇ ਚੱਲਦਾ, ਉਹਨੂੰ ਘੇਰੇ ਹੀ ਲੈਂਦੇ ਆ। ਮਤਲਬ ਉਹ ਗੱਬਰ ਸਿੰਘ ਵਾਲਾ ਇਲਾਕਾ ਬਣਿਆ ਪਿਆ ਜਾਡਲੇ 'ਚ। ਤੇ ਉਸ ਤੋਂ ਯਾਰ ਇੱਕ ਹੋਰ ਦੱਸ ਦਿਆਂ ਕਿ ਪਾਵਰਕਾਮ ਦੇ ਮੁਲਾਜ਼ਮ ਸਤਪਾਲ ਜੀ, ਉਹ Nawanshahr ਤੋਂ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਵੀ ਨਹਿਰ ਤੇ ਘੇਰਿਆ ਗਿਆ, ਨਗਦੀ ਤੇ Phone ਖੋਹ ਲਿਆ ਗਿਆ। ਸੋ ਮੈਂ ਅੱਜ ਸਵੇਰੇ ਵੀ ਗੱਲ ਕੀਤੀ, ਇੱਕ ਖਬਰ ਰਾਹੋਂ ਤੋਂ ਪੇਸ਼ ਕੀਤੀ ਸੀ, ਰਾਹੋਂ ਤੋਂ ਖਬਰ ਪੇਸ਼ ਕੀਤੀ ਸੀਗੀ।
ਰਾਹੋਂ ਤੋਂ ਖਬਰ ਪੇਸ਼ ਕੀਤੀ ਸੀ ਕਿ ਜਿਹੜਾ ਯਾਰ ਕਾਲ ਕਰਨ ਵਾਲਾ ਹੀ ਨਹੀਂ ਹਟਦਾ ਪਿਆ ਬੰਦੇ, ਦੱਸੋ ਕਿ ਜਿਹੜੇ ਦਹਿਸ਼ਤਗਰਦ ਆ ਇਹਨਾਂ ਦੀ ਮਾਂ ਨੂੰ ਫੜਨਾ ਬਹੁਤ ਜ਼ਰੂਰੀ ਆ। ਉਹ ਜਿਹੜੇ ਇਹਨਾਂ ਤੋਂ ਸਮਾਨ ਖਰੀਦਦੇ ਆ, ਹੁਣ ਫੋਨ ਕਿਸੇ ਨਾ ਕਿਸੇ ਨੂੰ ਤਾਂ ਵੇਚਦੇ ਹੀ ਹੋਵਣਗੇ ਕਿ ਇਹ ਕਿਹੜਾ ਫੋਨਾਂ ਦਾ ਅਚਾਰ ਪਾਉਂਦੇ ਆ। ਤਾਂ ਜਿਨ੍ਹਾਂ ਨੂੰ ਇਹ ਫੋਨ ਵੇਚਦੇ ਆ, ਪੁਲਿਸ ਨੂੰ ਤਾਂ ਪੁਲਿਸ ਨੂੰ ਤਾਂ ਚੱਪੇ ਚੱਪੇ ਦਾ ਪਤਾ ਹੁੰਦਾ। ਸੋ ਮੈਂ ਇੱਕ ਬੰਦਾ ਲਗਾਤਾਰ ਦਸ ਵਾਰੀ ਕਾਲ ਕਰ ਦਿੱਤੀ, ਮੈਂ ਇੱਕ ਵਾਰ ਕਰਾਂਗੇ। ਤਾਂ ਮੇਰੀ ਬੇਨਤੀ ਇੰਨਾ ਆ ਇੰਨੀ ਹੈ ਕਿ ਤੁਸੀਂ ਸੁਰੱਖਿਅਤ ਰਹੋ, ਆਪਣੇ ਆਲੇ ਦੁਆਲੇ ਚੁਕੰਨੇ ਹੋ ਕੇ ਰਹੋ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਆਮ ਲੋਕਾਂ ਨੂੰ ਸੁਰੱਖਿਅਤ ਮਾਹੌਲ ਦਿਓ। ਸਿਰਫ ਵੀਵੀਆਈਪੀਆਂ ਨੂੰ ਵੀਆਈਪੀਆਂ ਨੂੰ ਸੁਰੱਖਿਅਤ ਮਾਹੌਲ ਦੇਣ ਲਈ ਆਪਾਂ ਜਿਹੜਾ ਡਿਊਟੀ ਜੁਆਇਨ ਨਹੀਂ ਕੀਤੀ, ਆਪਾਂ ਆਮ ਲੋਕਾਂ ਦੇ ਸੇਵਾਦਾਰ ਆ, ਪਬਲਿਕ ਸਰਵੈਂਟ ਆ, ਗਵਰਨਮੈਂਟ ਦੇ ਸਰਵੈਂਟ ਆ। ਦੇਖੋ ਇਹ ਤਾਂ ਲੀਡਰ ਇਹੋ ਜਿਹੇ ਨੇ, ਸਰਕਾਰਾਂ ਤਾਂ ਇਹੋ ਜਿਹੀਆਂ ਹੁੰਦੀਆਂ, ਕਹਿੰਦੇ ਗਵਰਨਮੈਂਟ ਹੈ, ਕਹਿੰਦੇ ਜਿਹੜੀ ਗੌਰ ਕਰਨ ਵਾਲੀ ਗੱਲ ਨੂੰ ਮਿੰਟ 'ਚ ਹੀ ਭੁੱਲ ਜਾਵੇ, ਪਰ ਸਾਡੀ ਯਾਰੀ ਉਹਨਾਂ ਆ ਜਿਹੜੀ ਸੱਚੀ ਗਵਰਨਮੈਂਟ ਹੈ, ਜਿਹੜੀ ਮਿੰਟ ਮਿੰਟ ਤੇ ਗੌਰ ਕਰਦੀ ਆ। ਤਾਂ ਸਰਕਾਰਾਂ ਚਾਹੇ ਪਿਛਲੀਆਂ, ਚਾਹੇ ਮੌਜੂਦਾ, ਚਾਹੇ ਸ਼ਾਇਦ ਤੋਂ ਬਾਅਦ ਜਿਹੜੀਆਂ ਆਉਣਗੀਆਂ, ਗਵਰਨਮੈਂਟ ਨੇ ਤਾਂ ਕਹੀ ਹੋਈ ਗੱਲ ਨੂੰ ਮਿੰਟ 'ਚ ਭੁੱਲ ਜਾਣਾ, ਪਰ ਆਮ ਲੋਕਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਹੋਣੀ ਚਾਹੀਦੀ ਹੈ, ਇਸ ਤੇ ਕੰਮ ਹੋਣਾ ਚਾਹੀਦਾ। ਬਾਕੀ ਭਾਈ ਤੁਹਾਡੇ ਆਲੇ ਦੁਆਲੇ ਕੋਈ ਚੰਗਾ ਮਾੜਾ ਕੁਝ ਹੁੰਦਾ ਤਾਂ ਸਾਨੂੰ ਦੱਸ ਦਿਆ ਕਰੋ, ਅਸੀਂ ਇਸੇ ਤਰੀਕੇ ਲੋਕਾਂ ਦੀ ਆਵਾਜ਼ ਉਠਾਉਂਦੇ ਰਵਾਂਗੇ। ਪਰ ਵੱਡਾ ਸਵਾਲ ਇਹ ਹੈ ਕਿ ਜੇ ਇੰਨੀਆਂ ਵਾਰਦਾਤਾਂ ਹੋ ਗਈਆਂ ਜਾਡਲੇ ਨਹਿਰ ਦੇ ਕੋਲ, ਤਾਂ ਹੁਣ ਤੱਕ ਉਹ ਸੱਜਰੇ ਸ਼ਰੀਕ ਫੜੇ ਕਿਉਂ ਨਹੀਂ ਗਏ? ਕਿਉਂ ਨਹੀਂ ਉੱਥੇ ਕੋਈ ਪਲਾਨ ਕੀਤਾ ਗਿਆ, ਪਹਿਰਾ ਲਾਇਆ ਗਿਆ? ਕਿਉਂ ਨਹੀਂ ਉੱਥੇ ਕੋਈ ਸਟ੍ਰੈਟਜੀ ਅਪਣਾਈ ਗਈ ਤਾਂ ਜੋ ਉਹਨਾਂ ਚੋਰਾਂ ਨੂੰ ਫੜਿਆ ਜਾਵੇ? ਕਿਉਂਕਿ ਉਹ ਕਿਸੇ ਦਾ ਨੁਕਸਾਨ ਵੀ ਕਰ ਸਕਦੇ ਆ, ਕਿਉਂਕਿ ਹਰ ਵਾਰ ਐਦਾਂ ਨਹੀਂ ਹੋ ਸਕਦਾ ਕਿ ਉਹ ਬੰਦੇ ਨੂੰ ਡਰਾਉਣ ਤੇ ਬੰਦਾ ਮੰਨ ਜਾਵੇ। ਕਈ ਵੇਲੇ ਕੋਈ ਅਣਖੀ ਬੰਦਾ ਵੀ ਅੜ ਜਾਂਦਾ। ਹੁਣ ਬੱਚਿਆਂ ਨੇ ਤਾਂ ਚਲੋ ਤਿੰਨਾਂ ਨੇ ਫੋਨ ਫੜਾਤੇ ਕਿ ਲੈ ਜਾ ਭਾਈ। ਮੈਂ ਉਹਨਾਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਕਿਤੇ ਉਹ ਬੱਚੇ ਇਹਨਾਂ ਨੂੰ ਇੱਕ ਕਾਪੀ ਇੱਕ ਪੈਨਸਲ ਵੀ ਫੜਾ ਦਿੰਦੇ ਕਿ ਭਾਈ ਘਰ ਜਾ ਕੇ ਥੋੜਾ ਜਿਹਾ ਬਹੁਤਾ ਪੜ੍ਹ ਲਓ, ਸਮਾਜ ਕਿਵੇਂ ਬਿਹਤਰ ਚੱਲਦਾ ਇਹ ਵੀ ਚੀਜ਼ ਪੜ੍ਹ ਲਓ। ਖੈਰ ਬੇਨਤੀ ਇਹੀ ਹੈ, ਕਾਲ ਬਹੁਤ ਜ਼ਿਆਦਾ ਵਾਰ ਆ ਰਹੀ ਹੈ, ਮੈਂ ਕਾਲ ਸੁਣੇ ਲਵਾਂ, ਬੰਦੇ ਨੂੰ ਕੋਈ ਐਮਰਜੈਂਸੀ ਨਾ ਹੋਵੇ। ਆਪਾਂ ਵੀਡੀਓ ਨੂੰ ਫਿਰ ਲਾਈਵ ਕਰਾਂਗੇ। ਆਹ ਇੰਪੋਰਟੈਂਟ ਨਿਊਜ਼ ਤੁਹਾਡੇ ਤੱਕ ਪਹੁੰਚਾਣੀ ਸੀ। ਸਤਰਕ ਰਹੋ, ਸੁਚੇਤ ਰਹੋ। ਬਹੁਤ ਬਹੁਤ ਸ਼ੁਕਰੀਆ।